ਨਵੇਂ ਪਰਿਵਾਰ ਦੇ ਵਿੱਚ ਜਿੱਥੇ ਮੈਂ ਐਂਟਰ ਹੋਇਆ, ਸ਼ਾਮਿਲ ਹੋਇਆ, ਤੇ ਉਸ ਨਵੇਂ ਪਰਿਵਾਰ ਨੇ ਵੀ ਜੋ ਪਿਆਰ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਕਿ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ, ਕਿਉਂਕਿ ਜਦੋਂ ਇਲੈਕਸ਼ਨ ਆਉਂਦੇ ਨੇ ਉਦੋਂ ਲੀਡਰਸ ਦੀ ਪੁੱਛਗਿੱਛ ਵੀ ਹੁੰਦੀ ਹੈ ਤੇ ਉਹਨਾਂ ਨੂੰ ਅੰਦਰ ਵੀ ਦਿੱਤਾ ਜਾਂਦਾ, ਔਰ ਜਦੋਂ ਇਲੈਕਸ਼ਨ ਚਲੇ ਜਾਂਦੇ ਆ ਤੇ ਫਿਰ ਜਿਹੜਾ ਈਡੀ ਫਿਰ ਸਲੋ ਹੋ ਜਾਂਦੀ ਹੈ, ਕਿਉਂਕਿ ਚੋਣਾਂ ਸਿਰ ਤੇ ਹੈ। ਸੋ ਬਿਲਕੁਲ ਚੋਣਾਂ ਲੁੱਟਣ ਦੇ ਲਈ, ਜਿੱਤਣ ਲਈ ਨਹੀਂ, ਚੋਣਾਂ ਲੁੱਟਣ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਆ। ਕਾਂਗਰਸ ਦਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ something is wrong with the party. ਸਭ ਤੋਂ ਵੱਡਾ ਜਿਹੜਾ ਕਾਰਨ ਹੈ ਕਿ ਇਨਡਿਸਪਲਿਨ ਜਿਹੜਾ ਹੈ, ਡਿਸਪਲਿਨ ਦਾ ਨਾ ਹੋਣਾ ਕਿਸੇ ਵੀ ਸੰਗਠਨ ਦੇ ਵਿੱਚ, ਕਿਸੇ ਵੀ ਪੁਰਾਣੀ ਪਾਰਟੀ ਦੇ ਵਿੱਚ ਜਾਂ ਨਵੀਂ ਪਾਰਟੀ ਦੇ ਵਿੱਚ ਜੇਕਰ ਸੰਗਠਨ ਨਾ ਹੋਵੇ, ਡਿਸਪਲਿਨ ਨਾ ਹੋਵੇ, ਤਾਂ ਉਹ ਪਾਰਟੀ ਜਿਹੜੀ ਜ਼ੀਰੋ। ਧੜੇਬਾਜ਼ੀ ਜਾਂ ਧੜੇਬੰਦੀ ਇਸ ਕਦਰ ਹੋਣਾ, ਅੱਜ ਪਾਰਟੀ ਆ ਅੰਦਰੋਂ ਜਿਹੜੀ ਬਹੁਤ ਕਮਜ਼ੋਰ ਹੋ ਚੁੱਕੀ ਹੈ। ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡੇ ਕਾਰਨ ਨੇ। ਜਦੋਂ ਹਾਲਾਂਕਿ ਕਾਂਗਰਸ ਦੇ ਵਿੱਚ ਅਸੀਂ ਉਹ ਸੀਟ ਜਿੱਤੀ ਹੈ ਜਿਹੜੀ ਪੰਤਾਲੀ ਸਾਲ ਉੱਨੀ ਸੌ ਬਹੱਤਰ ਤੋਂ ਬਾਅਦ ਕਾਂਗਰਸ ਨੇ ਕਦੀ ਜਿੱਤੀ ਨਹੀਂ ਸੀ। ਸੋ ਅਸੀਂ ਆਪਣੀ ਮਿਹਨਤ ਸਦਕਾ ਪਾਰਟੀ ਦੇ ਵਿੱਚ ਵੀ ਰਹੇ ਹਾਂ, ਪਹਿਲੀ ਵਾਰ ਵੀ ਜਿੱਤੀ ਹੈ, ਦੂਸਰੀ ਵਾਰ ਵੀ ਜਿੱਤੀ ਹੈ, ਔਰ ਦੂਸਰੀ ਵਾਰ ਬਾਈ ਦੇ ਵਿੱਚ ਐਡੀ ਸੁਨਾਮੀ ਦੇ ਵਿੱਚ ਜਿੱਤੀ ਹੈ। ਉਹਨਾਂ ਨੇ ਇਹਦੀ ਜਾਂਚ ਵੀ ਕੀਤੀ ਹੈ। ਪੰਜ ਕਰੋੜ ਦੇ ਵਿੱਚੋਂ ਕਰੀਬ ਅੱਸੀ ਲੱਖ ਰੁਪਈਆ ਲੋਕਾਂ ਦੇ ਖਾਤਿਆਂ 'ਚ ਚਲਾ ਗਿਆ, ਦਸ ਤੋਂ ਪੰਦਰਾਂ ਹਜ਼ਾਰ ਰੁਪਏ। ਘਪਲੇ ਦਾ ਤਾਂ ਸਵਾਲ ਹੀ ਨਹੀਂ ਉੱਠਦਾ। ਔਰ ਈਵਨ ਡਿਪਟੀ ਕਮਿਸ਼ਨਰ ਦੇ ਇਨਕੁਆਇਰੀ ਰਿਪੋਰਟ ਕਿ ਉਹਦੇ 'ਚ ਕੋਈ ਵਿੱਤੀ ਘਪ, ਉਦੋਂ ਤਾਂ ਮੈਨੂੰ ਕੋਈ ਜੁਆਇਨ ਕਰਨ ਦਾ ਕੋਈ ਪਲਾਨ ਵੀ ਨਹੀਂ ਸੀ। ਤੇ ਆਪਾਂ ਜਿਹੜਾ ਸੰਨਿਆਸ ਲੈ ਲਾਂਗੇ, ਆਪਣੀ ਜਿਹੜੀ ਰਾਜਨੀਤਿਕ ਪਾਰੀ ਆ ਉਹ ਛੱਡ ਦੇਵਾਂਗਾ, ਤੇ ਜੇ ਇਹ ਗਲਤ ਸਾਬਤ ਹੋਏ ਤੇ ਮੈਂ ਇਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਜ਼ਰੂਰ ਜਿਹੜੀ ਆਪਣੀ ਸਿਆਸਤ ਆ, ਸਿਆਸੀ ਪਾਰੀ, ਉਸ ਤੋਂ ਵੀ ਤਿਆਗ ਪੱਤਰ। ਤੁਹਾਨੂੰ ਲੱਗਦਾ ਸੀ ਕਿ ਮੈਂ ਗਲਤ ਹਾਂ, ਫਿਰ ਤੁਸੀਂ ਮੈਨੂੰ ਡਿਪਟੀ ਲੀਡਰ ਕਾਹਤੇ ਬਣਾਉਣਾ ਸੀ? ਜੇ ਤੁਹਾਨੂੰ ਲੱਗਦਾ ਸੀ ਕਿ ਐਡਾ ਵੱਡਾ ਘਪਲਾ ਹੋਇਆ, ਫਿਰ ਪ੍ਰੈਸ ਕਾਨਫਰੰਸ ਉਦੋਂ ਹੀ ਕਰ ਦੇਣੀ ਸੀ। ਜਦੋਂ ਆਪਾਂ ਦੋ ਸਾਲ ਆਪਾਂ ਨੂੰ ਯਾਦ ਨਹੀਂ ਆਇਆ, ਇਹਦਾ ਮਤਲਬ ਹੁਣ ਜੇ ਯਾਦ ਆ ਰਿਹਾ ਤੇ ਆਪਾਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਕਰੈਕਟਰ ਆ, ਆਪਾਂ ਕਿਤੇ ਨਾ ਕਿਤੇ ਉਹਨੂੰ ਅਸੈਸੀਨੇਟ ਕਰਨ ਦੀ ਕੋਸ਼ਿਸ਼ ਕਰਨ ਡਏ ਲੋਕਾਂ ਦੇ ਵਿੱਚ। ਪਰ ਮੈਨੂੰ ਇੱਕ ਖੁਸ਼ੀ ਹੈ ਵੀ ਜਦੋਂ ਦਾ ਮੈਂ ਪਰਿਵਾਰ ਚ ਆਇਆ, ਸਾਰਿਆਂ ਨੇ ਵਿਦ ਓਪਨ ਆਰਮਸ ਮੇਰਾ welcome ਕੀਤਾ, ਸਵਾਗਤ ਕੀਤਾ ਤੇ ਨਾਲ ਚੱਲਣ ਦਾ ਉਹਨਾਂ ਨੇ ਤਹੱਈਆ ਆਪ ਕੀਤਾ ਕਿ ਅਸੀਂ ਨਾਲ ਵੀ ਚੱਲਾਂਗੇ ਤੇ ਜਿਤਾਵਾਂਗੇ। ਸਰਦਾਰ ਦਰਸ਼ਨ ਸਿੰਘ ਜੀ ਬਹੁਤ ਗਰੀਬੀ ਵੀ ਦੇਖੀ ਹੈ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਚਪੜਾਸੀ ਰਹੇ ਆ, ਪੀਅਨ ਰਹੇ ਆ, ਔਰ ਉਹ ਹੁੰਦੇ ਹੋਏ ਵੀ ਉਹਨਾਂ ਦੀ ਸੋਚ ਐਡੀ ਵੱਡੀ ਸੀ। ਗੁਰੂਆਂ ਤੋਂ ਸਭ ਤੋਂ ਪਹਿਲੇ ਗੁਰੂ ਜੇਕਰ ਸਾਡੇ ਜ਼ਿੰਦਗੀ 'ਚ ਹੁੰਦੇ ਤਾਂ ਮਾਤਾ ਪਿਤਾ ਹੁੰਦੇ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਐਲਾਨ ਹੋ ਚੁੱਕਿਆ ਹੈ। ਅਸੀਂ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਲੋਕ ਸਭਾ ਹਲਕਾ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਡਾਕਟਰ Raj Kumar Chabbewal, ਜੋ ਕਿ ਦੋ ਵਾਰ ਲਗਾਤਾਰ ਵਿਧਾਇਕ ਚੁਣੇ ਗਏ ਕਾਂਗਰਸ ਪਾਰਟੀ ਦੀ। ਉਹਨਾਂ ਨੇ ਸ਼ੁਰੂਆਤ ਕੀਤੀ ਆਪਣੀ ਸਿਆਸੀ ਪਾਰੀ ਦੀ ਔਰ ਪੇਸ਼ੇ ਵਜੋਂ ਡਾਕਟਰ ਨੇ, ਡਾਕਟਰ ਤੋਂ ਸਿਆਸਤਦਾਨ ਬਣੇ, ਡਾਕਟਰ ਰਹਿੰਦੇ ਹੋਇਆਂ ਵੀ ਲੋਕਾਂ ਦੀ ਸੇਵਾ ਕੀਤੀ ਤੇ ਹੁਣ ਵੀ ਲੋਕਾਂ ਦੀ ਸੇਵਾ ਕਰ ਰਹੇ ਨੇ। ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਛੱਡ ਕੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਬਣਾਇਆ ਹੈ। ਬਹੁਤ ਬਹੁਤ ਸਵਾਗਤ ਹੈ ਜੀ A B P ਸਾਂਝਾ ਤੇ ਜੀ।
ਬਹੁਤ ਧੰਨਵਾਦ ਜੀ।
ਪਹਿਲਾਂ ਵਿਧਾਇਕ ਰਹੇ, ਵਿਧਾਇਕੀ ਛੱਡੀ, ਹੁਣ ਨਵਾਂ ਟਾਰਗੇਟ ਤੁਸੀਂ ਸੰਸਦ ਦਾ ਚੁਣਿਆ, ਕੀ ਤਿਆਰੀ ਹੈ ਹੁਣ ਇਸ ਲੋਕ ਸਭਾ ਚੋਣ ਦੇ ਲਈ?
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮੀਡੀਆ ਦਾ ਔਰ ਤੁਹਾਡੇ ਮੀਡੀਆ ਰਾਹੀਂ ਦੇਖ ਰਹੇ ਦਰਸ਼ਕਾਂ ਦਾ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਇਸ ਪਾਰਟੀ ਦੇ ਵਿੱਚ ਇਸ ਨਵੇਂ ਪਰਿਵਾਰ ਦਾ ਮੈਂਬਰ ਬਣਿਆ ਤੇ ਮੈਂ ਮਾਨਯੋਗ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸੰਗਠਨ ਦੇ incharge, general secretary incharge Sandeep Pathak ji, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜੁਆਇਨ ਕਰਨ ਤੋਂ ਬਾਅਦ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਉਹਨਾਂ ਨੂੰ ਮੈਂ ਭਰੋਸਾ ਦਿਵਾਉਣਾ ਚਾਹੁੰਦਾ ਕਿ ਆਪਣੀ ਇਹ ਜ਼ਿੰਮੇਵਾਰੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਨਿਭਾਵਾਂਗਾ। ਔਰ ਸਾਡੇ ਲੋਕ ਜਿਹੜੇ ਆ ਬਹੁਤ ਖੁਸ਼ ਨੇ ਔਰ ਉਤਸ਼ਾਹਿਤ ਨੇ। ਸੋ ਮੈਂ ਆਪਣੀ ਜਿੱਥੇ ਹਾਈ ਕਮਾਂਡ ਦਾ ਧੰਨਵਾਦ ਕਰਦਾ, ਉੱਥੇ ਹੀ ਆਪਣੇ ਪੁਰਾਣੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਬਹੁਤ ਸਹਿਯੋਗ ਦੇਣ ਦਾ ਵਾਅਦਾ ਕੀਤਾ ਤੇ ਨਵੇਂ ਪਰਿਵਾਰ ਦੇ ਵਿੱਚ ਜਿੱਥੇ ਮੈਂ ਐਂਟਰ ਹੋਇਆ, ਸ਼ਾਮਿਲ ਹੋਇਆ, ਤੇ ਉਸ ਨਵੇਂ ਪਰਿਵਾਰ ਨੇ ਵੀ ਜੋ ਪਿਆਰ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਦੇਸ਼ ਦੇ ਵਿੱਚ ਜੋ ਚੱਲ ਰਿਹਾ ਹੈ, ਅਰਵਿੰਦ ਕੇਜਰੀਵਾਲ ਦੀ ਤਰਫ ਦੇਖੀਏ, ਈਡੀ ਨੇ ਉਹਨਾਂ ਨੂੰ ਪਹਿਲਾਂ ਸ਼ਰਾਬ ਘੁਟਾਲੇ ਦੇ ਵਿੱਚ ਪੁੱਛਗਿੱਛ ਲਈ ਸੰਮਨ ਕੀਤੇ, ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਸ ਦੇ ਬਾਰੇ ਕੀ ਕਹੋਗੇ ਜੋ ਦੇਸ਼ ਦੀ ਸਿਆਸਤ ਦੇ ਵਿੱਚ ਚੱਲ ਰਿਹਾ?
ਅੱਜ ਦੀ ਡੇਟ ਦੇ ਵਿੱਚ ਜੋ ਇਨਫੋਰਸਮੈਂਟ ਡਾਇਰੈਕਟੋਰੇਟ ਹੈ ਜਾਂ ਜਿੰਨੀਆਂ ਵੀ ਉਹਨਾਂ ਦੀਆਂ ਏਜੰਸੀਜ਼ ਨੇ, ਅੱਜ ਇਹਨਾਂ ਏਜੰਸੀਜ਼ ਨੂੰ ਕਿਤੇ ਨਾ ਕਿਤੇ ਜਿਹੜਾ ਲੋਕਤੰਤਰ ਦਾ ਯੂਜ਼ ਕਰਕੇ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ, ਕਿਉਂਕਿ ਜਦੋਂ ਇਲੈਕਸ਼ਨ ਆਉਂਦੇ ਨੇ ਉਦੋਂ ਲੀਡਰਸ ਦੀ ਪੁੱਛਗਿੱਛ ਵੀ ਹੁੰਦੀ ਹੈ ਤੇ ਉਹਨਾਂ ਨੂੰ ਅੰਦਰ ਵੀ ਦਿੱਤਾ ਜਾਂਦਾ, ਔਰ ਜਦੋਂ ਇਲੈਕਸ਼ਨ ਚਲੇ ਜਾਂਦੇ ਆ ਤੇ ਫਿਰ ਜਿਹੜਾ ਈਡੀ ਫਿਰ ਸਲੋ ਹੋ ਜਾਂਦੀ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਲੋਕਤੰਤਰ ਦੀ ਜੋ ਹੱਤਿਆ ਦਾ ਜੋ ਪਲਾਨ ਜੋ ਕੇਂਦਰ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਇਹ ਬਹੁਤ ਹੀ ਮੰਦਭਾਗਾ ਹੈ। ਤੇ ਬਾਕੀ ਜਿੱਥੇ ਤੱਕ ਕੇਜਰੀਵਾਲ ਸਾਹਿਬ ਦਾ ਸਵਾਲ ਹੈ, ਤੇ ਮੈਨੂੰ ਇਹ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਦੇਖੋ ਜਿਸ ਮਿਸ਼ਨ ਦੇ ਨਾਲ ਆਏ ਨੇ, ਭ੍ਰਿਸ਼ਟਾਚਾਰ ਦੂਰ ਕਰਨ ਦੀ ਗੱਲ ਹੈ ਜਾਂ ਹੋਰ ਵੀ ਜਿੰਨੇ ਕੰਮ ਜਾਂ ਰਾਜਨੀਤੀ ਨੂੰ ਇੱਕ ਨਵਾਂ ਰੂਪ ਜਿਹੜਾ ਦੇਣ ਆਏ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਵਿੱਚ ਉਸ ਦੇ ਪ੍ਰਤੀ ਬਹੁਤ ਵੱਡੀ ਘਬਰਾਹਟ ਹੈ। ਔਰ ਉਸ ਘਬਰਾਹਟ ਨੂੰ ਦੇਖਦੇ ਹੋਏ, ਕਿਉਂਕਿ ਜਿੱਥੇ ਦਿੱਲੀ 'ਚ ਵੀ ਸਰਕਾਰ ਹੈ ਔਰ ਪੰਜਾਬ ਦੇ ਵਿੱਚ ਵੀ ਹੈ ਔਰ ਇੰਨੇ ਨਹੀਂ ਗੁਜਰਾਤ ਦੇ ਵਿੱਚ ਵੀ ਜਿਹੜਾ ਵੋਟ ਸ਼ੇਅਰ ਤੇਰਾਂ ਚੌਦਾਂ ਪਰਸੈਂਟ ਹੈ, ਬਹੁਤ ਅੱਛਾ ਹੈ। ਸੋ ਇਸ ਗਰੋਥ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਕੇਂਦਰ ਸਰਕਾਰ ਜਿਹੜੀ ਹੈ ਉਹ ਬਹੁਤ ਘਬਰਾਹਟ ਦੇ ਵਿੱਚ ਹੈ, ਕਿਉਂਕਿ ਚੋਣਾਂ ਸਿਰ ਤੇ ਹੈ। ਸੋ ਬਿਲਕੁਲ ਚੋਣਾਂ ਲੁੱਟਣ ਦੇ ਲਈ, ਜਿੱਤਣ ਲਈ ਨਹੀਂ, ਚੋਣਾਂ ਲੁੱਟਣ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਆ। ਜੇਕਰ ਕੇਜਰੀਵਾਲ ਸਾਹਿਬ ਦੀ ਗੱਲ ਕਰੀਏ ਜਾਂ ਸਾਡੇ ਹੋਰ ਪਾਰਟੀ ਦੇ ਜਿੰਨੇ ਵੀ ਨੇਤਾ ਅੰਦਰ ਨੇ ਜਾਂ ਸੰਜੇ ਸਿੰਘ ਜੀ ਦਾ ਜਿਸ ਤਰ੍ਹਾਂ ਆਪ ਤੁਹਾਨੂੰ ਪਤਾ ਹੈ ਕਿ ਜ਼ਮਾਨਤ ਹੋ ਗਈ ਹੈ, ਸੋ ਉਹਨਾਂ ਦਾ ਤੁਸੀਂ ਜੇਕਰ ਆਪਾਂ ਡਿਟੇਲ 'ਚ ਦੇਖੀਏ ਤਾਂ ਕੋਈ ਮਨੀ ਟ੍ਰੇਲ ਹੀ ਨਹੀਂ ਹੈ। ਔਰ ਜਿਹੜੇ ਲੋਕਾਂ ਨੇ ਜਿਹੜੇ ਲੋਕਾਂ ਦੇ ਬਿਆਨਾਂ ਤੇ ਇਹ ਪਰਚੇ ਹੋ ਰਹੇ ਆ, ਉਹਨਾਂ ਲੋਕਾਂ ਤੋਂ ਉਲਟਾ ਜਿਹੜਾ ਚੰਦੇ ਆ ਉਹ ਭਾਜਪਾ ਲੈ ਰਹੀ ਹੈ। ਸੋ ਇਸ ਕਰਕੇ ਇਹ ਬਿਲਕੁਲ ਦਾਲ ਦੇ ਵਿੱਚ ਕਾਲਾ ਹੈ। ਇਹ ਜਿਹੜੇ ਇਲਜ਼ਾਮ ਹੈ ਜਾਂ ਇਸ ਤਰ੍ਹਾਂ ਦੇ ਜਿਹੜੇ ਤਸ਼ੱਦਦ ਹੈ, ਅੱਤਿਆਚਾਰ ਹੈ, ਉਹ ਮੈਨੂੰ ਪੂਰੀ ਉਮੀਦ ਹੈ ਕਿ ਕੋਰਟ ਦੇ ਵਿੱਚ, ਟਰਾਇਲ ਦੇ ਵਿੱਚ ਉਹ ਕਿਤੇ ਵੀ ਜਿਹੜੇ ਆ ਉਹ ਖੜੇ ਨਹੀਂ ਹੋ ਸਕਦੇ। ਸੋ ਕੇਸ ਚੱਲ ਹੀ ਨਹੀਂ ਸਕਦਾ ਔਰ ਬਹੁਤ ਬਾਇੱਜ਼ਤ ਬਰੀ ਵੀ ਹੋਣਗੇ ਔਰ ਵਾਹਿਗੁਰੂ ਨੇ ਚਾਹਿਆ ਤੇ ਬਹੁਤ ਜਲਦੀ ਜ਼ਮਾਨਤ ਵੀ ਹੋਏਗੀ।
ਕਾਂਗਰਸ ਦੇਸ਼ ਦੀ ਪੁਰਾਣੀ ਪਾਰਟੀ ਹੈ, ਵੱਡੀ ਪਾਰਟੀ ਵੀ ਹੈ। ਸੂਬਾ ਪੱਧਰੀ ਲੋਕ ਔਰ ਰਾਸ਼ਟਰੀ ਪੱਧਰੀ ਲੋਕ ਜਿਹੜੇ ਉਹਨਾਂ ਦੇ ਕਾਂਗਰਸ ਦੇ ਲੀਡਰ ਨੇ ਛੱਡ ਕੇ ਜਾ ਰਹੇ ਨੇ, ਕੀ ਕਹੋਗੇ ਉਹਨਾਂ ਬਾਰੇ? ਤੁਸੀਂ ਖੁਦ ਆਮ ਕਾਂਗਰਸ ਨੂੰ ਛੱਡ ਕੇ ਤੁਸੀਂ ਖੁਦ ਕਾਂਗਰਸ ਨੂੰ ਛੱਡ ਕੇ ਆਪ 'ਚ ਸ਼ਾਮਲ ਹੋਏ ਹੋ।
ਕਾਂਗਰਸ ਦਾ ਜੀ ਜੀ ਕਾਂਗਰਸ ਦਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ something is wrong with the party. ਜਿਹੜੀ ਗ੍ਰੈਂਡ ਓਲਡ ਪਾਰਟੀ ਹੈ, ਇਹਦੇ ਵਿੱਚ ਕੁਛ ਨਾ ਕੁਛ ਜਿਹੜੀਆਂ ਕੁਛ ਖਾਮੀਆਂ ਨੇ, ਜਿਨ੍ਹਾਂ ਖਾਮੀਆਂ ਨੂੰ ਦੂਰ ਨਹੀਂ ਕੀਤਾ ਜਾ ਰਿਹਾ। ਉਹਨਾਂ ਖਾਮੀਆਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਕਿ ਇਨਡਿਸਿਪਲਿਨ ਜਿਹੜਾ ਹੈ, ਡਿਸਿਪਲਿਨ ਦਾ ਨਾ ਹੋਣਾ। ਕਿਸੇ ਵੀ ਸੰਗਠਨ ਦੇ ਵਿੱਚ, ਕਿਸੇ ਵੀ ਪੁਰਾਣੀ ਪਾਰਟੀ ਦੇ ਵਿੱਚ ਜਾਂ ਨਵੀਂ ਪਾਰਟੀ ਦੇ ਵਿੱਚ ਜੇਕਰ ਸੰਗਠਨ ਨਾ ਹੋਵੇ, ਡਿਸਿਪਲਿਨ ਨਾ ਹੋਵੇ, ਤਾਂ ਉਹ ਪਾਰਟੀ ਜਿਹੜੀ ਜ਼ੀਰੋ ਹੁੰਦੀ। ਤੇ ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਕਿ ਧੜੇਬੰਦੀ ਜਿਹੜੀ ਹੈ, ਠੀਕ ਹੈ ਹਰ ਪਾਰਟੀ 'ਚ ਥੋੜ੍ਹੇ ਬਹੁਤੀ ਧੜੇਬੰਦੀ ਜਿਹੜੀ ਜ਼ਰੂਰ ਹੁੰਦੀ ਹੈ, ਪਰ ਧੜੇਬਾਜ਼ੀ ਜਾਂ ਧੜੇਬੰਦੀ ਇਸ ਕਦਰ ਹੋਣਾ ਅੱਜ ਜਿਹੜਾ ਪਾਰਟੀ ਆ ਅੰਦਰੋਂ ਜਿਹੜੀ ਬਹੁਤ ਕਮਜ਼ੋਰ ਹੋ ਚੁੱਕੀ ਹੈ। ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡੇ ਕਾਰਨ ਨੇ ਕਿ ਜਿਹੜੇ ਲੀਡਰਸ਼ਿਪ ਜਿੰਨੀ ਵੀ ਹੈ, ਕੋਈ ਐਸਟੈਬਲਿਸ਼ ਲੀਡਰਸ਼ਿਪ ਲੀਡਰਸ਼ਿਪ ਵੀ ਹੈ ਜਿਹੜੇ ਉਹਨਾਂ ਨੂੰ ਛੱਡ ਛੱਡ ਕੇ ਜਾ ਰਹੇ ਨੇ।
ਤੁਸੀਂ ਘੁਟਨ ਮਹਿਸੂਸ ਕਰਦੇ ਸੀ ਕਾਂਗਰਸ 'ਚ?
ਹਾਂ ਬਿਲਕੁਲ, ਜਦੋਂ ਹਾਲਾਂਕਿ ਕਾਂਗਰਸ ਦੇ ਵਿੱਚ ਅਸੀਂ ਉਹ ਸੀਟ ਜਿੱਤੀ ਹੈ ਜਿਹੜੀ ਪੰਤਾਲੀ ਸਾਲ ਉੱਨੀ ਸੌ ਬਹੱਤਰ ਤੋਂ ਬਾਅਦ ਕਾਂਗਰਸ ਨੇ ਕਦੀ ਜਿੱਤੀ ਨਹੀਂ ਸੀ। ਸੋ ਅਸੀਂ ਆਪਣੀ ਮਿਹਨਤ ਸਦਕਾ ਪਾਰਟੀ ਦੇ ਵਿੱਚ ਵੀ ਰਹੇ ਹਾਂ, ਪਹਿਲੀ ਵਾਰ ਵੀ ਜਿੱਤੀ ਹੈ, ਦੂਸਰੀ ਵਾਰ ਵੀ ਜਿੱਤੀ ਹੈ ਔਰ ਦੂਸਰੀ ਵਾਰ ਬਾਈ ਦੇ ਵਿੱਚ ਐਡੀ ਸੁਨਾਮੀ ਦੇ ਵਿੱਚ ਜਿੱਤੀ ਹੈ। ਸੋ ਬਹੁਤ ਜਿੱਥੇ ਅਸੀਂ ਮਿਹਨਤ ਕੀਤੀ ਹੈ ਤੇ ਉੱਥੇ ਸਾਨੂੰ ਇਹ ਲੱਗਦਾ ਹੈ ਕਿਤੇ ਨਾ ਕਿਤੇ ਉਹ ਜੋ ਮਾਣ ਸਤਿਕਾਰ ਪਾਰਟੀ ਦੇ ਵਿੱਚ ਮਿਲਣਾ ਚਾਹੀਦਾ, ਜੋ ਪਿਆਰ ਮਿਲਣਾ ਚਾਹੀਦਾ, ਉਹ ਕਿਤੇ ਨਾ ਕਿਤੇ ਇਨਸਿਕਿਉਰ, ਕਿਉਂਕਿ ਕਾਫੀ ਲੀਡਰਸ਼ਿਪ ਜਿਹੜੀ ਹੈ ਆਪਣੇ ਆਪ ਨੂੰ ਇਨਸਿਕਿਉਰ ਜਦੋਂ ਮਹਿਸੂਸ ਕਰਨ ਲੱਗ ਪੈਂਦੀ ਹੈ, ਤੇ ਇਹ ਜਿਹੜੇ ਮੋਸਟ ਕਾਮਨ ਜਿਹੜੇ ਕਾਰਨ ਨੇ ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਮੈਨੂੰ ਮਹਿਸੂਸ ਹੋਏ, ਸੋ ਮੈਂ ਸਮਝਦਾ ਕਿ ਬਹੁਤ ਵੱਡੇ ਕਾਰਨ ਨੇ ਜਿਸ ਕਰਕੇ ਲੀਡਰਸ਼ਿਪ ਜਿਹੜੀ ਹੈ ਉਹ ਛੱਡ ਛੱਡ ਜਾ ਰਹੀ ਹੈ।
ਤੁਸੀਂ ਅਚਾਨਕ ਫੈਸਲਾ ਲਿਆ ਆਮ ਆਦਮੀ ਪਾਰਟੀ 'ਚ ਆਉਣ ਦਾ, ਅਜਿਹਾ ਹੀ ਕਿਉਂ? ਇੱਕ ਦਿਨ ਪਹਿਲਾਂ ਤੱਕ ਤੁਸੀਂ ਕਹਿ ਰਹੇ ਸੀਗੇ ਕਿ ਮੈਂ ਕਾਂਗਰਸ 'ਚ ਹੀ ਰਹਾਂਗਾ, ਕਾਂਗਰਸ ਦਾ ਹੀ ਸਿਪਾਹੀ ਹਾਂ।
ਨਹੀਂ ਮੇਰਾ ਨਹੀਂ ਮੈਂ ਤਾਂ ਕਦੀ ਇੱਦਾਂ ਨਹੀਂ ਕਿਹਾ ਵੀ ਕਾਂਗਰਸ 'ਚ ਰਵਾਂਗਾ, ਇੱਦਾਂ ਦੀ ਕੋਈ ਸਟੇਟਮੈਂਟ ਵੀ ਨਹੀਂ ਆ। ਬਟ ਇਹ ਆ ਵੀ ਬਤੌਰ ਵਿਰੋਧੀ ਧਿਰ ਵੀ ਜਿਹੜਾ ਜੋ ਰੋਲ ਅਦਾ ਕਰ ਸਕਦਾ ਸੀ ਉਹ ਬਤੌਰ ਵਿਰੋਧੀ ਧਿਰ ਵੀ ਰੋਲ ਅਦਾ ਕੀਤਾ। ਤੇ ਹੁਣ ਇੱਧਰ ਆਮ ਆਦਮੀ ਪਾਰਟੀ 'ਚ ਆਏ ਆ ਤਾਂ ਆਮ ਆਦਮੀ ਪਾਰਟੀ ਦੇ ਫੋਰਮ 'ਤੇ ਵੀ ਬੈਠ ਕੇ ਅਸੀਂ ਜਿਹੜੇ ਆਪਣੇ ਜਿਹੜੇ ਆਈਡੀਆਜ਼ ਆ ਉਹ ਜ਼ਰੂਰ ਦੇਵਾਂਗੇ, ਬਿਹਤਰ ਕਰਾਂਗੇ, ਪੰਜਾਬ ਨੂੰ ਬਿਹਤਰ ਕਰਾਂਗੇ, ਕਿਉਂਕਿ ਸਾਡਾ ਮਸਲਾ ਤਾਂ ਇੰਨਾ ਹੀ ਹੈ। ਜੇ ਵਿਰੋਧੀ ਧਿਰ 'ਚ ਸੀ ਕਿ ਪੰਜਾਬ ਨੂੰ ਬਿਹਤਰ ਕਰਨਾ, ਤੇ ਹੁਣ ਜੇ ਇੱਧਰ ਵੀ ਆ ਆਮ ਆਦਮੀ ਪਾਰਟੀ 'ਚ ਵੀ ਆ, ਤਾਂ ਵੀ ਸਾਡਾ ਮਕਸਦ ਤਾਂ ਇੱਕੋ ਹੀ ਹੈ ਕਿ ਪੰਜਾਬ ਨੂੰ ਬਿਹਤਰ ਕਰਨਾ, ਪੰਜਾਬ ਨੂੰ ਖੂਬਸੂਰਤ ਬਣਾਉਣਾ, ਖੁਸ਼ਹਾਲ ਬਣਾਉਣਾ, ਰੰਗਲਾ ਬਣਾਉਣਾ, ਹਰ ਪਾਸੇ ਹਰ ਖੇਤਰ ਦੇ ਵਿੱਚ ਤਰੱਕੀ ਦੇਖਣਾ ਚਾਹੁੰਦੇ ਪੰਜਾਬ ਦੇ ਵਿੱਚ, ਇਹੀ ਸਾਡਾ ਮਿਸ਼ਨ ਆ।
ਆਮ ਆਦਮੀ ਪਾਰਟੀ 'ਚ ਤੁਸੀਂ ਰੰਗਲੇ ਪੰਜਾਬ ਦਾ ਸੁਪਨਾ ਦੇਖਿਆ?
ਹਾਂ ਬਿਲਕੁਲ, ਤੁਸੀਂ ਦੇਖਿਆ ਹੋਣਾ ਕਿ ਜੇ ਆਮ ਆਦਮੀ ਪਾਰਟੀ ਦੇ ਮੈਂ ਕੰਮਾਂ ਦੀ ਗੱਲ ਕਰਾਂ ਤੇ ਮਹਿਜ਼ ਦੋ ਸਾਲਾਂ ਦੇ ਵਿੱਚ ਬੜੇ ਰਿਕਾਰਡ ਤੋੜ ਕੰਮ ਹੋਏ ਨੇ। ਬਿਜਲੀ ਦਾ ਮੁੱਦਾ ਜਿਹੜਾ ਬਹੁਤ ਵੱਡਾ ਇਸ਼ੂ, ਜਿਹੜਾ ਪੂਰੇ ਦੇਸ਼ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡਾ ਇਸ਼ੂ ਹੈ, ਪਰ ਉਸ ਆਮ ਆਦਮੀ ਪਾਰਟੀ ਨੇ ਜਦੋਂ ਸੱਤਾ ਦੇ ਵਿੱਚ ਆਈ ਹੈ ਪੰਜਾਬ ਦੇ ਵਿੱਚ, ਜੋ ਮੈਂ ਸਮਝਦਾ ਕਿ ਇਤਿਹਾਸਕ ਫੈਸਲਾ ਤੇ ਇਤਿਹਾਸਕ ਕੰਮ ਜੋ ਕੀਤਾ, ਉਹ ਅੱਜ ਪੰਜਾਬ ਦਾ ਹਰ ਨਾਗਰਿਕ ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਇਸ ਤੋਂ ਰਾਹਤ ਮਹਿਸੂਸ ਕਰਦਾ ਹੈ। ਤੁਸੀਂ ਦੇਖਿਆ ਹੋਣਾ ਕਿ ਲਗਭਗ ਕਰੀਬ ਕਰੀਬ ਨੱਬੇ ਪਰਸੈਂਟ ਜਿਹੜੇ ਘਰ ਨੇ, ਹਾਊਸ ਹੋਲਡ ਨੇ, ਉਹਨਾਂ ਨੂੰ ਉਹਨਾਂ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ। ਸੋ ਇਹ ਲੋਕਾਂ ਦੇ ਵਿੱਚ ਬਹੁਤ ਵੱਡੀ ਰਾਹਤ ਆ। ਮਹਿੰਗਾਈ ਦੇ ਵਿੱਚ ਜੇ ਦੋ ਹਜ਼ਾਰ ਪੱਚੀ ਸੌ ਦਾ ਹਰ ਮਹੀਨੇ ਫਾਇਦਾ ਹੋ ਰਿਹਾ, ਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ? ਬਾਕੀ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਬਹੁਤ ਕੰਮ, ਸਕੂਲਸ ਆਫ ਐਮੀਨੈਂਸ ਜਿਹੜੇ ਆ ਉਹਨਾਂ ਤੇ ਕੰਮ ਕੀਤਾ ਜਾ ਰਿਹਾ, ਸਿਹਤ ਸੇਵਾਵਾਂ ਨੂੰ ਬਿਹਤਰ ਕੀਤਾ ਜਾ ਰਿਹਾ, ਆਮ ਆਦਮੀ ਕਲੀਨਿਕਸ ਬਣਾ ਰਹੇ ਆ ਜਾਂ ਹੋਰ ਸੇਵਾਵਾਂ ਜਿਹੜੀਆਂ ਫ੍ਰੀ ਦਵਾਈ ਤੇ ਫ੍ਰੀ ਪੜ੍ਹਾਈ ਦਾ ਜਿਹੜਾ ਜਿਹੜਾ ਉਹਨਾਂ ਦਾ ਏਜੰਡਾ ਹੈ, ਉਸ ਦੇ ਵਿੱਚ ਖਾਸ ਤੌਰ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਸੋਚ ਆ ਉਹ ਉਸ ਦੇ ਵਿੱਚ ਸਾਫ਼ ਝਲਕਦੀ ਹੈ। ਕਿਉਂਕਿ ਜਿਹੜੀ ਜਦੋਂ ਬਿੱਲ ਵੀ ਜ਼ੀਰੋ ਹੋਇਆ ਤੇ ਉਹ ਕਿਸੇ ਵਰਗ ਵਿਸ਼ੇਸ਼ ਦਾ ਨਹੀਂ ਹੋਇਆ, ਉਹ ਸਾਰਿਆਂ ਦਾ ਬਿੱਲ ਜਿਹੜਾ ਜ਼ੀਰੋ ਹੋਇਆ ਔਰ ਸਾਰਿਆਂ ਨੂੰ ਉਸ ਦਾ ਜਿਹੜਾ ਸੁਨੇਹਾ ਹੈ, ਉਹਦਾ ਮੈਸੇਜ ਜਿਹੜਾ ਉਹ ਬਹੁਤ ਅੱਛਾ ਗਿਆ। ਬਾਕੀ ਇਸ ਤੋਂ ਇਲਾਵਾ ਜੇਕਰ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇੱਕ ਹੋਰ ਬਹੁਤ ਵੱਡਾ ਇਤਿਹਾਸਕ ਕੰਮ ਜਿਹੜਾ ਉਹ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ, ਉਸ ਦੇ ਵਿੱਚ ਏਜੀ ਆਫਿਸ ਜਿਹੜਾ ਐਡਵੋਕੇਟ ਜਨਰਲ ਆਫਿਸ, ਉਸ ਦੇ ਵਿੱਚ ਰਾਖਵਾਂਕਰਨ ਦੀ ਨੀਤੀ ਨੂੰ ਲਾਗੂ ਕਰਨਾ, ਇਹ ਪਝੱਤਰ ਸਾਲ ਦੇ ਵਿੱਚ ਕਿਤੇ ਮੇਰਾ ਖਿਆਲ ਅੱਜ ਤੱਕ ਕਿਸੇ ਵੀ ਸਰਕਾਰ, ਕਿਸੇ ਵੀ ਸੂਬਾ ਸਰਕਾਰ, ਕਿਸੇ ਵੀ ਕੇਂਦਰ ਸਰਕਾਰ, ਕਿਸੇ ਦੁਆਰਾ ਵੀ ਜਿਹੜਾ ਉਹ ਅਜਿਹਾ ਕੰਮ ਨਹੀਂ ਕੀਤਾ ਗਿਆ। ਸੋ ਮੈਨੂੰ ਜੋ ਇਹ ਕੰਮ ਕੀਤਾ ਗਿਆ ਇਹ ਬਹੁਤ ਵੱਡੀ ਸੋਚ ਆ, ਔਰ ਉਹ ਵੀ ਉਦੋਂ ਕੀਤਾ ਗਿਆ ਜਦੋਂ ਕਿਸੇ ਜਨਰਲ ਵਰਗ ਜਿਹੜਾ ਉਸ ਨੂੰ ਬਿਨਾਂ ਉਸ ਦੀ ਜਿਹੜੀ ਰੈਜ਼ਰਵੇਸ਼ਨ, ਉਸ ਦੀ ਜੋ ਟੈਕਸਚਰ ਹੈ ਉਸ ਨੂੰ ਡਿਸਟਰਬ ਕੀਤੇ ਬਗੈਰ ਜਿਹੜਾ ਫੈਸਲਾ ਕੀਤਾ ਗਿਆ, ਇਹ ਬੜਾ ਇਤਿਹਾਸਕ ਫੈਸਲਾ। ਸੋ ਇਸ ਤਰ੍ਹਾਂ ਦੇ ਹੋਰ ਬਹੁਤ ਫੈਸਲੇ, ਜਦੋਂ ਬੇਰੁਜ਼ਗਾਰੀ ਜਿਹੜੀ ਹੈ ਪੂਰੇ ਦੇਸ਼ ਦੇ ਵਿੱਚ ਮੇਰਾ ਖਿਆਲ ਚਰਮ ਸੀਮਾ ਤੇ ਹੈ, ਬੇਰੁਜ਼ਗਾਰੀ ਲਗਭਗ ਬਤਾਲੀ ਪਰਸੈਂਟ ਹੈ, ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਬਤਾਲੀ ਹਜ਼ਾਰ ਤੋਂ ਵੀ ਜ਼ਿਆਦਾ ਨੌਕਰੀਆਂ ਦੇ ਦੇਣਾ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਇਤਿਹਾਸ ਹੈ। ਸੋ ਇਸੇ ਤਰ੍ਹਾਂ ਸ਼ਹੀਦਾਂ ਦੀ ਸੋਚ ਦੀ ਜੇਕਰ ਗੱਲ ਕਰੀਏ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਜੋ ਦੇਸ਼ ਦੇ ਲਈ ਕੀਤਾ ਜਾਂ ਸ਼ਹੀਦਾਂ ਦੀਆਂ ਜੋ ਕੁਰਬਾਨੀਆਂ ਜਿਹਦੇ ਕਰਕੇ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਔਰ ਸਾਡੀ ਸਰਕਾਰ ਜਿਹੜੀ ਹੈ ਉਹ ਇਹ ਮਹਿਸੂਸ ਕਰਦੀ ਹੈ ਕਿ ਜਦੋਂ ਕੋਈ ਘਰ ਦੇ ਵਿੱਚ ਕੋਈ ਸ਼ਹੀਦ ਹੋ ਜਾਂਦਾ ਤਾਂ ਉਹਦਾ ਦਰਦ ਕੀ ਹੁੰਦਾ। ਸੋ ਉਸ ਦੇ ਲਈ ਬੇਸ਼ੱਕ ਬਹੁਤਾ ਕੁਛ ਤਾਂ ਨਹੀਂ ਕਰ ਸਕਦੇ, ਪਰ ਫਿਰ ਵੀ ਇੱਕ ਕਰੋੜ ਰੁਪਈਆ, ਚਾਹੇ ਉਹ ਅਗਨੀਵੀਰ ਹੀ ਕਿਉਂ ਨਾ ਹੋਣ, ਜਦ ਕਿ ਕੇਂਦਰ ਸਰਕਾਰ ਨੇ ਰੈਗੂਲਰ ਭਰਤੀ ਹੁੰਦੀ ਸੀ ਉਹਨੂੰ ਖਤਮ ਕਰਕੇ ਆ ਅਗਨੀਵੀਰ ਠੇਕੇ ਦੇ ਫੌਜੀ ਜਿਹੜੇ ਆ ਉਹ ਭਰਤੀ ਕੀਤੇ, ਪਰ ਪੰਜਾਬ ਸਰਕਾਰ ਨੇ ਜਿੱਥੇ ਤਹਈਆ ਕੀਤਾ ਕਿ ਉਹਨਾਂ ਦੇ ਪਰਿਵਾਰ ਨੂੰ, ਚਾਹੇ ਅਗਨੀਵੀਰ ਹੋਵੇ, ਮਿਲਟਰੀ ਫੋਰਸਸ ਹੋਣ ਜਾਂ ਪੈਰਾ ਮਿਲਟਰੀ ਫੋਰਸਸ ਹੋਣ ਜਾਂ ਪੰਜਾਬ ਪੁਲਿਸ ਹੋਵੇ, ਉਸ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਦੇਣੀ ਹੈ, ਇਹ ਬੜਾ ਇੱਕ ਬਹੁਤ ਅੱਛਾ ਫੈਸਲਾ ਹੈ ਪਰਿਵਾਰ ਦੇ ਲਈ, ਕਿਉਂਕਿ ਬਾਅਦ ਵਿੱਚ ਪਰਿਵਾਰ ਜਿਹੜੇ ਆ ਉਹ ਵਿਚਾਰੇ ਬਹੁਤ ਖੱਜਲ ਖੁਆਰ ਹੁੰਦੇ ਨੇ। ਸੋ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਆ ਉਹ ਸਰਕਾਰ ਵੱਲੋਂ ਕੀਤੇ ਗਏ ਆ। ਆਹ ਟੋਲ ਪਲਾਜ਼ੇ ਤੁਸੀਂ ਦੇਖੋ ਜਿਹੜੇ ਕੱਲ੍ਹ ਤੋਂ ਕਿੱਡੀ ਵੱਡੀ ਪ੍ਰੋਬਲਮ ਸੀ, ਸੋ ਮੈਜੋਰਿਟੀ ਬਾਰਾਂ ਤੋਂ ਚੌਦਾਂ ਟੋਲ ਪਲਾਜ਼ੇ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ, ਬਹੁਤ ਵੱਡੀ ਰਾਹਤ ਹੈ ਲੋਕਾਂ ਨੂੰ। ਸੋ ਅੱਜ ਪੰਜਾਬ ਦੇ ਲੋਕ ਸਰਕਾਰ ਦੇ ਵਿੱਚ ਆਪਣਾ ਸੁਪਨਾ ਦੇਖਦੇ ਆ, ਰੰਗਲੇ ਪੰਜਾਬ ਦਾ ਸੁਪਨਾ ਦੇਖਦੇ ਆ।
Punjab ਦਾ ਕਰਜ਼ਾ ਹੈ ਸੱਠ ਹਜ਼ਾਰ ਕਰੋੜ ਦਾ, ਉਹਦਾ ਮੁੱਦਾ ਤੁਸੀਂ ਵੀ ਚੁੱਕਦੇ ਰਹੇ ਹੋ। ਹਾਲਾਂਕਿ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਪੰਜਾਬ ਦੇ ਵਿੱਚ, ਜਿਹੜੇ ਕੰਮ ਤੁਸੀਂ ਗਿਣਵਾਏ ਆ ਉਹ ਸ਼ਲਾਘਾਯੋਗ ਨੇ, ਉਹ ਲੋਕਾਂ ਨੂੰ ਪਸੰਦ ਵੀ ਆ ਰਹੇ ਨੇ, ਪਰ ਕਰਜ਼ੇ ਦੀ ਜਿਹੜੀ ਗੱਲ ਕਰਦੇ ਹੋ, ਇਹ ਕਰਜ਼ਾ ਕਿਵੇਂ ਖਤਮ ਹੋਊਗਾ? ਤੁਹਾਡੀ ਪਾਰਟੀ ਦਾ ਉਹਦੇ ਵੱਲ ਕੀ?
ਦੇਖੋ, ਸਭ ਤੋਂ ਜ਼ਿਆਦਾ ਤੁਸੀਂ ਦੇਖਿਆ ਹੋਣਾ ਕਿ ਵਿਰੋਧੀ ਧਿਰ ਦੇ ਵਿੱਚ ਵੀ ਅਸੀਂ ਕਰਜ਼ੇ ਦੇ ਮੁੱਦੇ ਉਠਾਉਂਦੇ ਰਹੇ ਹਾਂ, ਔਰ ਈਵਨ ਗਵਰਨਮੈਂਟ ਵੀ ਇਹ ਕਹਿੰਦੀ ਹੈ ਵੀ ਕਰਜ਼ਾ ਜਿਹੜਾ ਵੱਧ ਰਿਹਾ, ਕਿਉਂਕਿ ਪੁਰਾਣਾ ਕਰਜ਼ਾ ਜਿਹੜਾ ਉਹ ਬਹੁਤ ਹੈ ਤੇ ਉਹਨੂੰ ਉਹਦੀ ਉਹਦੀ that service ਕਰਨ ਲੱਗੇ ਜਾਂ ਹੋਰ ਜਿਹੜੀਆਂ ਇੰਸਟਾਲਮੈਂਟਸ ਦੇਣ ਲੱਗੇ, ਪੰਜਾਬ ਦਾ ਜਿਹੜਾ ਮੈਜੋਰਿਟੀ ਹਿੱਸਾ ਜਿਹੜਾ ਬਜਟ ਦਾ ਤੇ ਉਹ ਜਿਹੜਾ ਕਰਜ਼ਾ ਲਾਹਣ 'ਚ ਜਾਂ that service ਕਰਨ ਦੇ ਵਿੱਚ ਚਲਾ ਜਾਂਦਾ। ਸੋ ਕਿਤੇ ਨਾ ਕਿਤੇ ਕਰਜ਼ੇ ਦੀ ਪ੍ਰੋਬਲਮ ਜਿਹੜੀ ਬਹੁਤ ਵੱਡੀ ਹੈ, ਔਰ ਮਾਨਯੋਗ ਜਿਹੜੇ ਵਿੱਤ ਮੰਤਰੀ punjab ਚੀਮਾ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਨੇ ਵੀ ਅਸ਼ੋਰ ਕੀਤਾ ਵੀ ਜੀ ਅਸੀਂ ਜਿਹੜੇ ਇੱਕੋ ਹੀ ਇਹਦਾ ਹੱਲ ਆ ਕਿ ਵੀ ਅਸੀਂ ਜਿਹੜੀ ਰੈਵਨਿਊ ਕਲੈਕਸ਼ਨ ਆ, ਚਾਹੇ ਉਹ ਐਕਸਾਈਜ਼ ਤੋਂ ਹੋਵੇ ਜਾਂ ਹੋਰ ਟੈਕਸਿਸ ਤੋਂ ਹੋਵੇ, ਡਾਇਰੈਕਟ ਟੈਕਸਿਸ ਤੋਂ ਹੋਵੇ ਜਾਂ ਇਨਡਾਇਰੈਕਟ ਟੈਕਸਿਸ ਤੋਂ ਹੋਵੇ, ਸਾਡਾ ਮਕਸਦ ਹੈ ਕਿ ਉਹ ਟੈਕਸ ਜਿਹੜੀ ਰੈਵਨਿਊ ਆ ਉਹਨੂੰ ਵਧਾਉਣਾ, ਕਿਉਂਕਿ ਉਹੀ ਇੱਕ ਹੱਲ ਹੈ ਜਿਹੜਾ ਕਰਜ਼ੇ ਨੂੰ ਘੱਟ ਵੀ ਕਰ ਸਕਦਾ ਤੇ punjab ਨੂੰ ਅੱਗੇ ਵੀ ਲੈ ਕੇ ਜਾ ਸਕਦਾ।
ਤੁਹਾਡੀ ਪਾਰਟੀ ਦੇਸ਼ ਪੱਧਰ ਤੇ ਲੋਕਤੰਤਰ ਨੂੰ ਬਚਾਉਣ ਦੀ ਗੱਲ ਕਰਦੀ ਹੈ, ਹੋਰ ਵੀ ਕਈ ਵਿਰੋਧੀ ਪਾਰਟੀਆਂ ਹੈਗੀਆਂ ਜਿਹੜੀ ਲੋਕਤੰਤਰ ਨੂੰ ਬਚਾਉਣ ਦੀ ਗੱਲ ਕਰਦੀਆਂ। ਕਾਂਗਰਸ ਨੂੰ ਲੋਕ ਛੱਡ ਛੱਡ ਕੇ ਜਾ ਰਹੇ ਨੇ। ਅਜਿਹੇ 'ਚ ਬੀਜੇਪੀ ਦੇ ਖਿਲਾਫ ਬਦਲ ਕੀ ਹੈ, ਕੀ ਸਮਝਦੇ ਹੋ ਤੁਸੀਂ?
ਬੀਜੇਪੀ ਦੇ ਖਿਲਾਫ ਜਿਹੜਾ ਬਦਲ ਹੈ ਉਹ ਇਹੀ ਹੈ ਕਿ ਜਿਹੜੇ ਦੇਸ਼ ਦੇ ਲੋਕ ਹੈ ਉਹ ਬੀਜੇਪੀ ਦਾ ਬਦਲ ਹੈ, ਕਿਉਂਕਿ ਦੇਸ਼ ਦੇ ਲੋਕ ਅੱਜ ਤੁਸੀਂ ਦੇਖਿਆ ਹੋਣਾ ਜਿਹੜੀ ਮਹਿੰਗਾਈ ਹੈ ਉਹ ਸਭ ਤੋਂ ਵੱਡੀ, ਕਹਿੰਦੇ ਮਹਿੰਗਾਈ ਡੈਣ ਖਾਏ ਜਾਤ ਰੇ। ਸੋ ਮਹਿੰਗਾਈ ਬਹੁਤ ਵੱਡਾ ਇੱਕ ਡਰਾਵਣਾ ਭੂਤ ਹੈ ਔਰ ਲੋਕ ਅੱਜ ਬਹੁਤ ਤਰਸਤ ਨੇ। ਔਰ ਮਹਿੰਗਾਈ ਤੋਂ ਵੀ ਅੱਗੇ ਜਾ ਕੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਬੇਰੁਜ਼ਗਾਰੀ ਦੀ ਸਮੱਸਿਆ, ਉਹ ਬਹੁਤ ਅੱਜ ਲੋਕ ਪੀੜਤ ਨੇ। ਸਾਡੇ ਬੱਚੇ ਤੁਸੀਂ ਦੇਖਿਆ ਹੋਣਾ ਕਿ ਬਾਹਰ ਮਾਈਗ੍ਰੇਟ ਕਰ ਰਹੇ ਨੇ, ਬਾਹਰ ਜਾ ਰਹੇ ਨੇ। ਸੋ ਇਹ ਦੋ ਜਿਹੜੀਆਂ ਸਮੱਸਿਆਵਾਂ, ਇਹ ਸਭ ਤੋਂ ਵੱਡੀਆਂ ਸਮੱਸਿਆਵਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਔਰ ਜਿਸ ਤੋਂ ਲੋਕ ਪੀੜਤ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਬੀਜੇਪੀ ਦਾ ਬਦਲ ਦੇਸ਼ ਦੇ ਲੋਕ ਨੇ, ਦੇਸ਼ ਦੇ ਲੋਕ ਨੇ ਜਿਹੜੇ ਬਾਹਠ ਪਰਸੈਂਟ ਲੋਕਾਂ ਨੇ ਜਿਹੜੇ ਬੀਜੇਪੀ ਦੇ ਖਿਲਾਫ ਵੋਟ ਪਾਈ ਹੈ, ਉਹ ਲੋਕ ਇਸ ਦਾ ਬਦਲ ਨੇ। ਔਰ ਉਸ ਦੇ ਵਿੱਚ ਖਾਸ ਤੌਰ ਤੇ ਜੇਕਰ ਗੱਲ ਕਰੀਏ ਤੇ ਕਾਂਗਰਸ ਜਾਂ ਹੋਰ ਜਿੰਨੇ ਵੀ ਪਾਰਟੀਆਂ ਜਿਹੜੀਆਂ ਉਹ ਅੱਜ ਇਕੱਠੀਆਂ ਹੋ ਗਈਆਂ ਉਸ ਮੰਚ ਤੇ, ਤੇ ਮੈਨੂੰ ਪੂਰੀ ਉਮੀਦ ਹੈ ਕਿ ਦੇਸ਼ ਦੇ ਵਿੱਚ ਬਦਲਾਅ ਵੀ ਆਏਗਾ, ਬਦਲ ਵੀ ਆਏਗਾ ਤੇ ਇੰਡੀਆ ਬਲਾਕ ਦੀ ਜਿਹੜੀ ਸਰਕਾਰ ਹੈ ਉਹ ਦੇਸ਼ ਦੇ ਵਿੱਚ ਬਣਨ ਜਾ ਰਹੀ ਹੈ।
ਇੰਡੀਆ ਅਲਾਇੰਸ ਦੀ ਗੱਲ ਕਰੀਏ, ਸੈਂਟਰ ਦੇ ਵਿੱਚ ਬਾਕੀ ਸਟੇਟਾਂ ਦੇ ਵਿੱਚ ਤੁਸੀਂ ਇੰਡੀਆ ਅਲਾਇੰਸ ਦੇ ਤੌਰ ਤੇ ਲੜ ਰਹੇ ਹੋ, ਇੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਖਰੀ ਲੜ ਰਹੀ ਹੈ। raja warring ਕਹਿ ਰਹੇ ਨੇ ਕਿ ਸੀਐਮ ਸਾਹਿਬ ਦਾ ਸੁਪਨਾ ਹੈ ਤੇਰਾਂ ਜ਼ੀਰੋ ਦਾ, ਉਹ ਅਸੀਂ ਪੂਰਾ ਕਰਾਂਗੇ, ਕਾਂਗਰਸ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੂਗੀ।
ਆ ਦੇਖੋ, ਪ੍ਰਧਾਨ ਨੇ, ਆਪੋਜ਼ਿਟ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਹਰ ਗੱਲ ਕਹਿਣ ਦਾ ਹੱਕ ਹੈ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਜਦੋਂ ਕੋਈ ਫੈਸਲੇ ਹੁੰਦੇ ਆ ਤੇ ਫੈਸਲੇ ਹਾਈ ਕਮਾਂਡਸ ਕਰਦੀਆਂ। ਜੇ ਉਹਨਾਂ ਦਾ ਫੈਸਲਾ ਇੱਥੇ, ਕਿਉਂਕਿ ਇੱਥੇ ਬੀਜੇਪੀ ਐਗਜ਼ਿਸਟ ਹੀ ਨਹੀਂ ਕਰਦੀ, ਬੀਜੇਪੀ ਦੀ ਹੋਂਦ ਜਿਹੜੀ ਹੈ ਉਹ punjab ਦੇ ਵਿੱਚ ਤੁਹਾਨੂੰ ਭਲੀ ਭਾਂਤੀ ਪਤਾ ਹੈ। ਅੱਜ punjab ਦਾ ਕਿਸਾਨ ਜਿਹੜਾ ਅੱਜ ਬੀਜੇਪੀ ਦਾ ਵਿਰੋਧ ਕਰਨ ਲਈ ਮਜਬੂਰ ਹੈ, ਕਿਉਂਕਿ ਤਿੰਨੋਂ ਹੀ ਕਾਲੇ ਕਾਨੂੰਨ ਜਿਹੜੇ ਹੈ ਉਹ ਵਾਪਸ ਇਹਨਾਂ ਨੇ ਲਏ ਵੀ ਹੈ, ਪਰ ਉਸ ਤੋਂ ਇਲਾਵਾ ਕਿਸਾਨਾਂ ਦੀਆਂ ਮੰਗਾਂ ਔਰ ਉਹ ਜਦੋਂ ਉਹਨਾਂ ਨੇ ਇਹ ਵਾਅਦਾ ਵੀ ਕੀਤਾ ਉਹਨਾਂ ਦੇ ਨਾਲ ਕਿ ਜੀ ਅਸੀਂ ਜਿਹੜਾ ਐਮਐਸਪੀ ਦੇਵਾਂਗੇ ਜਾਂ ਹੋਰ ਵੀ ਜਿੰਨੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਨੂੰ ਰੀਹੈਬਿਲਿਟੇਟ ਕਰਨ ਦੇ ਲਈ ਪੂਰੇ ਪ੍ਰਯਾਸ ਕਰਾਂਗੇ। ਹੋਰ ਵੀ ਬਹੁਤ ਸਾਰੇ ਇਸ਼ੂ ਜਿਹੜੇ ਕਿਸਾਨਾਂ ਦੇ ਨੇ, ਯੂਪੀ ਦੇ ਵਿੱਚ ਜਿਸ ਤਰ੍ਹਾਂ ਕਿਸਾਨਾਂ ਨੂੰ ਬੁਰੀ ਤਰ੍ਹਾਂ ਦਰੜਿਆ ਗਿਆ ਜਿਹੜੇ ਉਹਨਾਂ ਦੇ ਮੰਤਰੀ ਦੇ ਬੇਟੇ ਵੱਲੋਂ, ਇਹ ਬੜੇ ਲੋਕਾਂ ਦੇ ਵਿੱਚ ਇਸ ਦੀ ਬਹੁਤ ਚੀਸ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ punjab ਦੇ ਵਿੱਚ ਜਿਹੜੇ ਲੋਕ ਆ ਉਹ ਬੀਜੇਪੀ ਦਾ ਵਿਰੋਧ ਕਰ ਵੀ ਰਹੇ ਤੇ ਬਹੁਤ ਵੱਡਾ ਵਿਰੋਧ ਹੋਏਗਾ ਵੀ। ਔਰ ਇਸ ਤੋਂ ਵੀ ਵੱਧ ਜੇ ਕਿਉਂਕਿ punjab ਦੇ ਵਿੱਚ ਇਸ ਦਾ ਵਜੂਦ ਹੀ ਨਹੀਂ ਹੈ ਤੇ ਫਿਰ ਉੱਥੇ ਅਲਾਇੰਸ ਦਾ, ਕਿਉਂਕਿ ਹਾਈ ਕਮਾਂਡ ਦੇ ਫੈਸਲੇ ਹੋਏ ਤੇ ਉੱਥੇ ਅਲਾਇੰਸ ਦਾ ਮਤਲਬ ਨਹੀਂ ਹੈ। ਸੋ ਜਿੱਥੇ ਬੀਜੇਪੀ ਮਜ਼ਬੂਤ ਹੋਏਗੀ ਉੱਥੇ ਅਲਾਇੰਸ ਕਰਾਂਗੇ ਤੇ ਲੜਾਂਗੇ ਉਹਨਾਂ ਦੇ ਖਿਲਾਫ। ਸੋ ਇਹ ਸਟ੍ਰੈਟਜੀ ਦੇ ਤਹਿਤ ਮੇਰੇ ਹਿਸਾਬ ਨਾਲ ਜਿਹੜਾ ਇੰਡੀਆ ਬਲਾਕ ਉਹ ਲੜ ਰਿਹਾ।
ਤੇ ਇਹ ਤਾਂ ਨਹੀਂ ਹੋਊਗਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਜੇ ਸੀਟਾਂ ਜਿੱਤਦੀ ਹੈ ਆਮ ਆਦਮੀ ਪਾਰਟੀ ਔਰ ਕਾਂਗਰਸ ਤੇ ਉਸ ਤੋਂ ਬਾਅਦ ਫਿਰ ਸਮਝੌਤਾ ਹੋਊਗਾ ਕੋਈ?
ਨਹੀਂ, ਦੇਖੋ, ਇਹ ਤਾਂ ਕੋਈ ਐਸਾ ਮੈਂ ਕਹਿ ਤਾਂ ਨਹੀਂ ਸਕਦਾ, ਪਰ ਇੰਡੀਆ ਬਲਾਕ ਦੀ ਹਾਈ ਕਮਾਂਡ ਦੀ ਇਹ ਤਾਂ ਉਹਨਾਂ ਦਾ ਕੰਮ ਹੈ ਦੇਖਣਾ, ਇਹ ਸਾਡਾ ਕੰਮ ਨਹੀਂ ਦੇਖਣਾ। ਜੋ ਉਹਨਾਂ ਦਾ ਫੈਸਲਾ ਹੋਇਆ ਉਹ ਠੀਕ ਹੈ, ਅਸੀਂ ਉਹ
ਤੁਸੀਂ ਲੋਕ ਸਭਾ 'ਚ ਜਾਓਗੇ, ਜੇ ਲੋਕ ਤੁਹਾਨੂੰ ਇੱਥੋਂ ਜਿੱਤ ਦਾ ਫਤਵਾ ਦਿੰਦੇ ਆ, ਤਾਂ ਪਹਿਲੇ ਪੰਜ ਮੁੱਦੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਕਿਹੜੇ ਹੋਣਗੇ ਜਿਹੜੇ ਤੁਸੀਂ ਸੰਸਦ 'ਚ ਰੱਖੋਗੇ?
ਆਹ ਦੇਖੋ, ਸਭ ਤੋਂ ਵੱਡਾ ਮੁੱਦਾ ਜਿਹੜਾ ਹੈ ਉਹ ਸਾਡਾ ਕੰਢੀ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਜਾਂ ਕੁਝ ਬਾਰਡਰ ਏਰੀਆ ਦੀਆਂ ਜਿਹੜੀਆਂ, ਜਿੱਦਾਂ ਹਰਗੋਬਿੰਦਪੁਰ ਹੈ, ਜਿਹੜੀਆਂ ਉਹ ਸਮੱਸਿਆਵਾਂ ਹੈ ਉਹਨਾਂ ਨੂੰ ਹੱਲ ਕਰਨਾ ਪਹਿਲੀ ਜੋ ਜੋ ਤਰਜੀਹ ਰਹੇਗੀ। ਔਰ ਦੂਸਰਾ, ਕਿਉਂਕਿ ਸਰਕਾਰ ਸਿਹਤ ਤੇ ਪੜ੍ਹਾਈ ਦੇ ਖੇਤਰ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿ ਹੁਸ਼ਿਆਰਪੁਰ ਦੇ ਵਿੱਚ ਮੈਡੀਕਲ ਕਾਲਜ ਦਾ ਮੁੱਦਾ, ਤੀਸਰਾ ਕੈਂਸਰ ਹਸਪੀਟਲ ਦਾ ਜੋ ਇਸ਼ੂ ਹੈ ਉਹ ਕਈ ਦਹਾਕਿਆਂ ਤੋਂ ਲਗਾਤਾਰ ਚੱਲ ਰਿਹਾ। ਕੋਈ ਵੀ ਆਂਦਾ ਕਹਿੰਦਾ ਜੀ ਬਣਾ ਦਾਂਗੇ, ਇਹਨੂੰ ਸ਼ੁਰੂ ਕਰ ਦਾਂਗੇ, ਪਰ ਮੈਂ ਕਈ ਦਹਾਕਿਆਂ ਤੋਂ ਜਿੱਥੇ ਦੇਖ ਰਿਹਾ ਤੇ ਮੇਰੀ ਇਹ ਕੋਸ਼ਿਸ਼ ਰਹੇਗੀ ਕਿ ਇੱਥੇ ਕੈਂਸਰ ਹਸਪੀਟਲ ਬਣੇ ਵੀ ਤੇ ਸ਼ੁਰੂ ਵੀ ਹੋਵੇ, ਔਰ ਇਸੇ ਤਰ੍ਹਾਂ ਮੈਡੀਕਲ ਕਾਲਜ ਜਿਹੜਾ ਉਹ ਬਣੇ, ਸ਼ੁਰੂ ਹੋਵੇ ਤੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਸ਼ੁਰੂ ਹੋਣ। ਚੌਥੀ ਜਿਹੜੀ ਗੱਲ ਹੈ ਕਿ ਅਨਇੰਪਲੋਇਮੈਂਟ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ, ਤੇ ਅਨਇੰਪਲੋਇਮੈਂਟ ਨੂੰ ਦੂਰ ਕਰਨ ਲਈ ਪੰਜਾਬ ਸਰਕਾਰ ਲਗਾਤਾਰ ਉਪਰਾਲੇ ਵੀ ਕਰ ਰਹੀ ਹੈ। ਤੇ ਮੇਰੀ ਇਹ ਕੋਸ਼ਿਸ਼ ਰਹੇਗੀ ਕਿ ਰੇਲ ਕੋਚ ਫੈਕਟਰੀ ਵਰਗੀ ਕੋਈ ਵੱਡੀ ਇੰਡਸਟਰੀ ਇੱਥੇ ਲੈ ਕੇ ਆਉਣਾ ਤਾਂ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ। ਤੇ ਬਾਕੀ ਇਸ ਤੋਂ ਇਲਾਵਾ ਗਰੀਬੀ ਹਜੇ ਵੀ ਬਹੁਤ ਜ਼ਿਆਦਾ ਹੈ, ਹਜੇ ਵੀ ਲੋਕਾਂ ਦੀਆਂ ਛੱਤਾਂ ਕੱਚੀਆਂ ਨੇ, ਬਾਲਿਆਂ ਵਾਲੀਆਂ ਨੇ, ਸੋ ਉਹਨਾਂ ਸਾਰੀਆਂ ਛੱਤਾਂ ਨੂੰ ਪੱਕੀਆਂ ਕਰਨਾ ਜਿਹੜਾ ਉਹ ਮੇਰਾ ਜਿਹੜਾ ਉਹ ਵੀ ਕੋਰ ਏਜੰਡੇ ਦੇ ਵਿੱਚ ਸ਼ਾਮਲ ਰਹੇਗਾ।
ਰੀਸੈਂਟਲੀ ਬਿਕਰਮ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੁਹਾਡੇ ਖਿਲਾਫ। ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਘੁਟਾਲਾ ਕੀਤਾ ਹੈ ਕੱਚੇ ਘਰਾਂ ਦੀਆਂ ਛੱਤਾਂ ਨੂੰ ਪੱਕੇ ਕਰਾਉਣ ਦਾ। ਉਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ, ਕੀ ਕਹਿਣਾ ਚਾਹੋਗੇ?
ਆਹ ਦੇਖੋ, ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਹੈ ਗੱਲ ਹੈ, ਇਹ ਮੇਰਾ ਖਿਆਲ ਕਰੀਬ ਪੰਜ ਮਹੀਨੇ ਪਹਿਲਾਂ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਉਹਨਾਂ ਨੇ ਇਹਦੀ ਜਾਂਚ ਵੀ ਕੀਤੀ ਹੈ ਔਰ ਉਸ ਜਾਂਚ ਦੇ ਵਿੱਚ ਕੋਈ ਵਿੱਤੀ ਨੁਕਸਾਨ ਨਹੀਂ ਪਾਇਆ ਗਿਆ। ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਵੀ ਪੰਜ ਕਰੋੜ ਦੇ ਵਿੱਚੋਂ ਕਰੀਬ ਅੱਸੀ ਲੱਖ ਰੁਪਈਆ ਲੋਕਾਂ ਦੇ ਖਾਤਿਆਂ 'ਚ ਚਲਾ ਗਿਆ, ਦਸ ਤੋਂ ਪੰਦਰਾਂ ਹਜ਼ਾਰ ਰੁਪਏ। ਬਾਕੀ ਚਾਰ ਕਰੋੜ ਵੀਹ ਲੱਖ ਰੁਪਈਆ ਉਹ ਸਰਕਾਰ ਨੇ ਉਦੋਂ ਵਾਪਸ ਲੈ ਲਿਆ ਸੀ। ਤੇ ਇਸ ਕਰਕੇ ਘਪਲੇ ਦਾ ਤਾਂ ਸਵਾਲ ਹੀ ਨਹੀਂ ਉੱਠਦਾ। ਔਰ ਈਵਨ ਡਿਪਟੀ ਕਮਿਸ਼ਨਰ ਦੇ ਆਪਣੀ ਇਨਕੁਆਇਰੀ ਰਿਪੋਰਟ ਹੈ ਕਿ ਉਹਦੇ 'ਚ ਕੋਈ ਵਿੱਤੀ ਘਪ, ਉਦੋਂ ਤਾਂ ਮੈਨੂੰ ਕੋਈ ਜੁਆਇਨ ਕਰਨ ਦਾ ਕੋਈ ਪਲਾਨ ਵੀ ਨਹੀਂ ਸੀ, ਔਰ ਅੱਜ ਤੋਂ ਪੰਜ ਮਹੀਨੇ ਦੀ ਉਹ ਪਹਿਲਾਂ ਦੀ ਚਿੱਠੀ ਹੈ। ਔਰ ਇਸੇ ਤਰ੍ਹਾਂ ਵਿਜੀਲੈਂਸ ਵੀ ਇਨਕੁਆਇਰੀ ਕਰ ਰਹੀ ਸੀ ਤੇ ਵਿਜੀਲੈਂਸ ਨੇ ਵੀ ਬਹੁਤ ਪਹਿਲਾਂ ਉਦੋਂ ਹੀ, ਜਦ ਕਿ ਜਾਣ ਦਾ ਕੋਈ ਸੀਗਾ ਹੀ ਨਹੀਂ। ਤੇ ਮੈਂ bhagwant mann ਜੀ ਨੂੰ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਜਿੱਥੇ ਵਿਰੋਧੀ ਧਿਰਾਂ ਦੇ ਵਿੱਚ ਇਹ ਡਰ ਹੁੰਦਾ ਸੀ ਕਿ ਜੇ ਵਿਜੀਲੈਂਸ ਕੋਲ ਜਾਂਚ ਚੱਲ ਗਈ ਤਾਂ ਪਰਚਾ ਹੋਏਗਾ ਹੋਏਗਾ, ਤੇ ਮੈਨੂੰ ਇਹ ਖੁਸ਼ੀ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਜਿਹੜੇ ਆ ਤੇ ਜਿਹੜੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੈਂ ਉਹਨਾਂ ਦੀ ਸੋਚ ਨੂੰ ਸੈਲਿਊਟ ਕਰਦਾ ਕਿ ਉਹਨਾਂ ਨੇ ਉਦੋਂ ਵੀ ਮੈਰਿਟ ਬੇਸ ਤੇ ਇਨਵੈਸਟੀਗੇਸ਼ਨ ਕੀਤੀ ਹੈ ਔਰ ਉਦੋਂ ਦੀ ਜਿਹੜੀ ਕਲੀਨ ਚਿੱਟ ਮਿਲੀ ਹੋਈ ਹੈ। ਬਾਕੀ ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਸੀਨੀਅਰ ਲੀਡਰਸ਼ਿਪ ਹੈ ਸਾਡੇ, ਹੋਰ ਵੀ ਲੀਡਰਸ਼ਿਪ ਨੇ ਇਲਜ਼ਾਮ ਲਾਏ ਵੀ ਆ, ਲਾਣੇ ਵੀ ਆ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜੇ ਇੱਕ ਰੁਪਏ ਦਾ ਵੀ ਘਪਲਾ ਵਿੱਚ ਸਾਹਮਣੇ ਆਉਂਦਾ ਤੇ ਆਪਾਂ ਜਿਹੜਾ ਸੰਨਿਆਸ ਲੈ ਲਾਂਗੇ, ਆਪਣੀ ਜਿਹੜੀ ਰਾਜਨੀਤਿਕ ਪਾਰੀ ਆ ਉਹ ਛੱਡ ਦੇਵਾਂਗਾ। ਤੇ ਜੇ ਇਹ ਗਲਤ ਸਾਬਤ ਹੋਏ ਤੇ ਮੈਂ ਇਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਜ਼ਰੂਰ ਜਿਹੜੀ ਆਪਣੀ ਸਿਆਸਤ ਆ, ਸਿਆਸੀ ਪਾਰੀ, ਉਸ ਤੋਂ ਵੀ ਤਿਆਗ ਪੱਤਰ ਦੇ।
ਤੁਹਾਡੀ ਪਾਰਟੀ ਦੇ, ਪੁਰਾਣੀ ਪਾਰਟੀ ਦੇ ਲੀਡਰ ਪ੍ਰਤਾਪ ਬਾਜਵਾ ਨੇ ਵੀ ਉਦੋਂ ਇਹੀ ਗੱਲ ਕਹੀ ਸੀ ਜਦੋਂ ਬਿਕਰਮ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਡੀਲ ਡੀਲ ਕੀਤੀ ਹੈ ਉਹਨਾਂ ਨੇ।
ਦੇਖੋ, ਬਾਜਵਾ ਸਾਹਿਬ ਨਾਲ ਤਾਂ ਬੜੀ ਮੈਂ ਸਮਝਦਾ ਕਿ ਅਸੀਂ ਦੋ ਸਾਲ ਇਕੱਠੇ ਰਹੇ ਹਾਂ, ਨਾਲ ਦੀ ਕੁਰਸੀ ਤੇ ਬਾਜਵਾ ਸਾਹਿਬ ਬੈਠੇ ਰਹੇ ਆ। ਤੇ ਮੈਂ ਕਹਿੰਦਾ ਵੀ ਲੀਡਰ ਤਾਂ ਉਹ ਹੁੰਦਾ ਵੀ ਜੇ ਤੁਹਾਡੇ ਆਪਣੇ ਵੀ ਲੀਡਰਾਂ 'ਚ ਕਮੀ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਸਾਲ ਤੋਂ, ਉਹ ਦੋ ਸਾਲ ਦੇ ਵਿੱਚ ਉਹਨਾਂ ਦੇ ਆਪਣੇ ਵੀ ਲੀਡਰ ਜਿੱਥੇ ਪ੍ਰੋਬਲਮ ਆਈ ਹੈ ਉੱਥੇ ਮੰਤਰੀ ਪਦ ਤੋਂ ਉਹਨੇ ਤਿਆਗ ਪੱਤਰ ਵੀ ਲਿਆ, ਜਿੱਥੇ ਐਮਐਲਏਜ਼ ਦਾ ਇਸ਼ੂ ਆਇਆ, ਉੱਥੇ ਐਫ ਆਈ ਆਰ ਵੀ ਹੋਈਆਂ ਤੇ ਅੰਦਰ ਵੀ ਰਹਿ ਕੇ ਆਏ। ਸੋ ਇਸ ਕਰਕੇ ਇਹ ਹੁੰਦੀ ਲੀਡਰਸ਼ਿਪ। ਵੀ ਜੇ ਤੁਸੀਂ ਤੁਹਾਨੂੰ ਲੱਗਦਾ ਸੀ ਕਿ ਮੈਂ ਗਲਤ ਹਾਂ, ਫਿਰ ਤੁਸੀਂ ਮੈਨੂੰ ਡਿਪਟੀ ਲੀਡਰ ਕਾਹਤੇ ਬਣਾਉਣਾ ਸੀ? ਜੇ ਤੁਹਾਨੂੰ ਲੱਗਦਾ ਸੀ ਕਿ ਐਡਾ ਵੱਡਾ ਘਪਲਾ ਹੋਇਆ, ਫਿਰ ਪ੍ਰੈਸ ਕਾਨਫਰੰਸ ਉਦੋਂ ਹੀ ਕਰ ਦੇਣੀ ਸੀ। ਜਦੋਂ ਆਪਾਂ ਦੋ ਸਾਲ ਆਪਾਂ ਨੂੰ ਯਾਦ ਨਹੀਂ ਆਇਆ, ਇਹਦਾ ਮਤਲਬ ਹੁਣ ਜੇ ਯਾਦ ਆ ਰਿਹਾ ਤੇ ਆਪਾਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਕਰੈਕਟਰ ਆ, ਉਹ ਜਿਹੜਾ ਚਰਿੱਤਰ ਆ, ਆਪਾਂ ਕਿਤੇ ਨਾ ਕਿਤੇ ਉਹਨੂੰ ਅਸੈਸੀਨੇਟ ਕਰਨ ਦੀ ਕੋਸ਼ਿਸ਼ ਕਰਨ ਰਹੇ ਹਾਂ, ਲੋਕਾਂ ਦੇ ਵਿੱਚ ਇਮੇਜ ਜਿਹੜਾ ਧੁੰਦਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਲੋਕ ਅੱਜ ਬੜੇ ਜਾਗਰੂਕ ਨੇ, ਲੋਕ ਬਹੁਤ ਅਵੇਅਰ ਨੇ, ਲੋਕ ਅਜਿਹਾ ਹੋਣ ਨਹੀਂ ਦੇਣਗੇ।
ਆਮ ਆਦਮੀ ਪਾਰਟੀ 'ਚ ਜੇਕਰ ਗੱਲ ਕਰੀਏ ਤਾਂ ਲੋਕਲ ਲੀਡਰਸ਼ਿਪ ਦਾ ਸਹਿਯੋਗ ਮਿਲੂਗਾ ਇਹਨਾਂ ਚੋਣਾਂ ਦੇ ਵਿੱਚ?
ਹਾਂ, ਮੈਨੂੰ ਇੱਕ ਗੱਲ ਦੀ ਖੁਸ਼ੀ ਹੈ, ਮੈਂ ਬਹੁਤ ਖੁਸ਼ ਹਾਂ ਕਿ ਨਾਰਮਲੀ ਪਹਿਲਾਂ ਇਹ ਹੁੰਦਾ ਸੀ ਟਿਕਟ ਮਿਲ ਜਾਂਦੀ ਸੀ ਕਾਂਗਰਸ 'ਚ ਵੀ ਪੰਦਰਾਂ ਤੋਂ ਵੀਹ ਦਿਨ, ਮਹੀਨਾ, ਤੇ ਕਈ ਵਾਰ ਤਾਂ ਇਲੈਕਸ਼ਨ ਤੱਕ ਤਾਂ ਉਹਨਾਂ ਨੂੰ ਮੰਨਣ ਮਨਾਉਣ ਤੇ ਨਿਕਲ ਜਾਂਦਾ ਸੀ ਟਾਈਮ। ਲੋਕ ਮੰਨਦੇ ਹੀ ਨਹੀਂ ਸੀ, ਇਕੱਠੇ ਨਹੀਂ ਸੀ ਹੁੰਦੇ, ਜੇ ਮੰਨ ਵੀ ਜਾਂਦੇ ਸੀ ਅੰਦਰ ਖਾਤੇ ਵਿਰੋਧ ਕਰਦੇ ਸੀ। ਪਰ ਮੈਨੂੰ ਇੱਕ ਖੁਸ਼ੀ ਹੈ ਵੀ ਜਦੋਂ ਦਾ ਮੈਂ ਪਰਿਵਾਰ 'ਚ ਆਇਆ, ਇੱਥੇ ਚਾਹੇ ਵਿਧਾਇਕ ਹੋਣ, ਚਾਹੇ ਸੰਗਠਨ ਦੇ ਸਾਥੀ ਹੋਣ, ਹਲਕਾ ਇੰਚਾਰਜਸ ਹੋਣ, ਸਾਰਿਆਂ ਨੇ ਵਿਦ ਓਪਨ ਆਰਮਸ ਮੇਰਾ welcome ਕੀਤਾ, ਸਵਾਗਤ ਕੀਤਾ ਤੇ ਨਾਲ ਚੱਲਣ ਦਾ ਉਹਨਾਂ ਨੇ ਤਹੱਈਆ ਆਪ ਕੀਤਾ ਕਿ ਅਸੀਂ ਨਾਲ ਵੀ ਚੱਲਾਂਗੇ ਤੇ ਜਿਤਾਵਾਂਗੇ। ਸੋ ਬਹੁਤ ਵੱਡੀ ਗੱਲ ਹੈ।
ਜਿਸ ਦਿਨ ਆਮ ਆਦਮੀ ਪਾਰਟੀ ਨੇ ਤੁਹਾਨੂੰ ਅਨਾਉਂਸ ਕੀਤਾ ਹੈ, ਪਰਿਵਾਰ ਦੇ ਵਿੱਚ ਬੜੀ ਖੁਸ਼ੀ ਸੀ, ਤੁਸੀਂ ਆਪਦੀ ਮਾਤਾ ਜੀ ਦੇ ਚਰਨ ਛੂਏ। ਮੰਨਦੇ ਹੋ ਪਰਿਵਾਰ ਦੇ ਵਿੱਚ ਮਾਤਾ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਹੈ ਤੇ ਸਭ ਤੋਂ ਵੱਡੀ ਸਪੋਰਟ ਤੁਹਾਡੀ ਉਹ ਹੈ?
ਮੈਂ ਤਾਂ ਦੇਖੋ ਜੀ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਮੇਰੇ ਪਿਤਾ ਜੀ ਦੀ, ਸਰਦਾਰ ਦਰਸ਼ਨ ਸਿੰਘ ਜੀ, ਬਹੁਤ ਗਰੀਬੀ ਵੀ ਦੇਖੀ ਹੈ ਔਰ ਮੇਰੇ ਪਿਤਾ ਜੀ ਆਰਮੀ ਸੀ ਪਹਿਲਾਂ ਇੱਕ ਛੋਟੇ ਜਿਹੇ ਰੈਂਕ 'ਤੇ, ਔਰ ਉਸ ਤੋਂ ਬਾਅਦ ਰੈਂਕ ਭਾਵੇਂ ਛੋਟਾ ਸੀ ਪਰ ਉਹਨਾਂ ਦੀ ਸੋਚ ਬਹੁਤ ਵੱਡੀ ਸੀ। ਅਤੇ ਉਸ ਤੋਂ ਬਾਅਦ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਚਪੜਾਸੀ ਰਹੇ ਆ, ਪੀਅਨ ਰਹੇ ਆ, ਔਰ ਉਹ ਹੁੰਦੇ ਹੋਏ ਵੀ ਉਹਨਾਂ ਦੀ ਸੋਚ ਐਡੀ ਵੱਡੀ ਸੀ ਕਿ ਉਹਨਾਂ ਨੇ ਸਾਨੂੰ ਪੜ੍ਹਾਇਆ, ਇੱਥੇ ਤੱਕ ਪਹੁੰਚਾਇਆ। ਅਤੇ ਮੈਂ ਤਾਂ ਆਪਣੇ ਮਾਤਾ ਪਿਤਾ ਦਾ, ਮਾਤਾ ਦੇ ਆਸ਼ੀਰਵਾਦ ਨਾਲ, ਕਿਉਂਕਿ ਗੁਰੂਆਂ ਤੋਂ ਸਭ ਤੋਂ ਪਹਿਲੇ ਗੁਰੂ ਜੇਕਰ ਸਾਡੇ ਜ਼ਿੰਦਗੀ 'ਚ ਹੁੰਦੇ ਤਾਂ ਮਾਤਾ ਪਿਤਾ ਹੁੰਦੇ ਆ। ਸੋ ਉਹਨਾਂ ਦੀ ਬਹੁਤ ਵੱਡੀ, ਮੈਂ ਖੁਸ਼ਕਿਸਮਤ ਹਾਂ ਕਿ ਉਹਨਾਂ ਦੀ ਬਹੁਤ ਵੱਡੀ ਸੋਚ ਸਦਕਾ, ਉਹਨਾਂ ਦੀ ਤਪੱਸਿਆ ਸਦਕਾ, ਉਹਨਾਂ ਦੀ ਮਿਹਨਤ ਸਦਕਾ ਅੱਜ ਮੈਂ ਇੱਥੇ ਪਹੁੰਚਿਆ। ਮੈਂ ਉਹਨਾਂ ਤੋਂ ਬਗੈਰ, ਇਹ ਉਹਨਾਂ ਦੀ ਸੋਚ ਤੋਂ ਬਗੈਰ ਇਹ ਮੁਮਕਿਨ ਨਹੀਂ ਹੋ ਸਕਦਾ ਸੀ। ਸੋ ਮੈਂ ਆਪਣੇ ਮਾਤਾ ਪਿਤਾ ਨੂੰ ਸਲੂਟ ਕਰਦਾ ਅਤੇ ਆਪਣੇ ਪਿਤਾ ਜੀ ਨੂੰ ਮੈਂ, ਉਹਨਾਂ ਨੂੰ ਅੱਜ ਵੀ ਅਸੀਂ ਮਿਸ ਕਰਦੇ ਹਾਂ, ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਹਾਂ ਕਿਉਂਕਿ ਉਹਨਾਂ ਦੀ ਸੋਚ ਜਿਹੜੀ ਸੀ ਬਹੁਤ ਵੱਡੀ ਸੋਚ ਸੀ।
ਮਾਤਾ ਤੋਂ ਬਾਅਦ ਹੋਰ ਵੱਡੀ ਸਪੋਰਟ ਕਿਹਨੂੰ ਮੰਨਦੇ ਹੋ?
ਮਾਤਾ ਤੋਂ ਬਾਅਦ ਸਾਰਾ ਪਰਿਵਾਰ ਸਾਡੇ ਨਾਲ ਆ, ਸਾਰਾ ਪਰਿਵਾਰ, ਬ੍ਰਦਰ, ਬੱਚੇ, ਉਹਨਾਂ ਦੇ ਅੱਗੇ ਬੱਚੇ, ਪਰਿਵਾਰ ਸਾਰਾ, ਔਰ ਸਾਡੇ ਜਿੰਨੇ ਵੀ ਸਾਡਾ ਪੁਰਾਣਾ ਪਰਿਵਾਰ ਹਲਕੇ ਦਾ, ਜਿਹੜੇ ਸਾਥੀ ਨਾਲ ਹੀ ਰਹੇ ਹਮੇਸ਼ਾ ਇੰਨੇ ਸਾਲਾਂ ਤੋਂ, ਜਦੋਂ ਤੋਂ ਸਿਆਸਤ ਕਰ ਰਹੇ, ਜਦੋਂ ਮੈਨੂੰ ਆਉਂਦੀ ਵੀ ਨਹੀਂ ਸੀ ਸਿਆਸਤ, ਉਦੋਂ ਤੋਂ ਜਿਹੜੇ ਨਾਲ ਖੜ੍ਹੇ, ਅੱਜ ਵੀ ਖੜ੍ਹੇ ਆ। ਉਹਨਾਂ ਤੋਂ ਬਗੈਰ ਮੈਂ ਸਮਝਦਾ ਕਿ ਕੋਈ ਵੀ ਜਿਹੜਾ ਮਿਸ਼ਨ ਹੈ ਉਹ ਸੰਭਵ ਨਹੀਂ ਹੈ। ਮੈਂ ਉਹਨਾਂ ਆਪਣੇ ਪੁਰਾਣੇ ਸਾਥੀਆਂ ਦਾ ਵੀ ਧੰਨਵਾਦ ਕਰਦਾ।
ਪਰਸਨਲ ਲਾਈਫ ਦੀ ਜੇਕਰ ਤੁਹਾਡੀ ਗੱਲ ਕਰੀਏ ਤਾਂ ਪਰਸਨਲ ਲਾਈਫ ਦੇ ਵਿੱਚ ਕੀ ਸ਼ੌਂਕ ਨੇ? ਸਿਆਸਤ ਤੋਂ ਹਟ ਕੇ ਤੁਸੀਂ ਪਰਿਵਾਰ ਨਾਲ ਕਿਵੇਂ ਸਮਾਂ ਬਿਤਾਉਂਦੇ ਹੋ?
ਸਿਆਸਤ ਤੋਂ ਹਟ ਕੇ ਸ਼ੌਕ ਤੇ ਬਸ ਇਹ ਵੀ ਸੇਵਾ ਹੀ ਹੈ, ਚਾਹੇ ਪਰਿਵਾਰ ਵੀ ਉਹ ਵੀ ਸੇਵਾ 'ਚ ਲੱਗਾ ਰਹਿੰਦਾ, ਮੇਰਾ ਵੀ ਜਿਹੜਾ ਸ਼ੌਕ ਹੈ ਉਹ ਸੇਵਾ ਹੀ ਹੈ ਵੀ ਲੋਕਾਂ ਦੇ ਜਿੰਨੇ ਕੰਮ ਹੋ ਜਾਣ, ਜਿੰਨਾ ਆਪਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਕਰ ਸਕੀਏ, ਓਨਾ ਹੀ ਘੱਟ ਹੈ।
ਤੇ ਹੁਣ ਅਗਲੀ ਤਿਆਰੀ ਕੀ ਹੈ ਤੁਹਾਡੀ? ਲਗਾਤਾਰ ਡੇ ਰੂਟੀਨ ਕੀ ਰਹਿੰਦਾ ਤੁਹਾਡਾ ਜਦੋਂ ਦੀ ਆਹ ਟਿਕਟ ਅਨਾਉਂਸ ਹੋਈ ਹੈ ਤੁਹਾਨੂੰ?
ਆਹ ਸਵੇਰੇ ਸਾਢੇ ਪੰਜ ਛੇ ਵਜੇ ਤੋਂ ਮਿਲਣ ਮਿਲਾਉਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਤੇ ਉਹ ਲਗਾਤਾਰ ਪੂਰੇ ਦਿਨ 'ਚ ਮੀਟਿੰਗਸ ਹੁੰਦੀਆਂ। ਫਿਰ ਹੋਰ ਵੀ ਜਿੰਨੇ ਸਾਥੀ, ਕੋਈ ਨਾਰਾਜ਼ ਹੈ, ਕੋਈ ਕਿਸ ਤਰ੍ਹਾਂ ਹੈ, ਕੋਈ ਨਹੀਂ ਮਿਲੇ ਕਿਸੇ ਨੂੰ, ਉਹ ਬਸ ਮਿਲਣ ਮਿਲਾਉਣ ਦਾ ਸਿਲਸਿਲਾ ਜਿਹੜਾ ਉਹ ਚੱਲ ਰਿਹਾ।
ਇੱਕ ਸਵਾਲ ਰਹਿ ਗਿਆ ਮੇਰਾ, ਤੁਸੀਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਤੁਹਾਡੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਸ਼ੀਲ ਰਿੰਕੂ ਜੋ ਜਲੰਧਰ ਤੋਂ ਸੀਗੇ, ਉਹ ਬੀਜੇਪੀ 'ਚ ਸ਼ਾਮਲ ਹੋ ਗਏ। ਇਹ ਬੀਜੇਪੀ ਦੇ ਦਲ ਜਿਹੜਾ ਚੱਲ ਰਿਹਾ ਉਹਨਾਂ ਦਾ ਵੀ ਇੱਕ ਪਾਰਟੀ ਦੇ ਲੀਡਰਾਂ ਨੂੰ ਪੱਟ ਕੇ ਆਪਣੀ ਪਾਰਟੀ 'ਚ ਲੈ ਜਾਣਾ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਮੇਰਾ ਖਿਆਲ ਤੇ ਕਿਤੇ ਨਾ ਕਿਤੇ ਬੀਜੇਪੀ ਦਾ ਇਹ ਜਿਹੜਾ ਸਟ੍ਰੈਟਜੀ ਰਹੀ ਹੈ, ਉਹ ਹਮੇਸ਼ਾ ਲੀਡਰਸ਼ਿਪ ਪਹਿਲਾਂ ਕਹਿੰਦੇ ਭ੍ਰਸ਼ਟ ਹੈ, ਜਦੋਂ ਪੱਟ ਕੇ ਆਪਣੇ 'ਚ ਲੈ ਜਾਂਦੇ ਵੀ ਵਾਸ਼ਿੰਗ ਮਸ਼ੀਨ ਦੇ ਵਿੱਚ ਉਹਨਾਂ ਨੂੰ ਧੋ ਲੈਂਦੇ ਆ, ਫਿਰ ਕਹਿੰਦੇ ਜੀ ਸਾਫ਼ ਹੈ ਸਭ ਕੁਝ। ਇਹ ਉਹਨਾਂ ਦੇ ਏਜੰਡੇ ਦਾ ਪਾਰਟ ਹੈ, ਇਹਦੇ ਬਾਰੇ ਤਾਂ ਚਰਚਾ ਸਾਰੇ ਜੱਗ ਜ਼ਾਹਰ।
ਬਹੁਤ ਬਹੁਤ ਧੰਨਵਾਦ ਜੀ abp ਸਾਂਝਾ ਦੇ ਨਾਲ ਗੱਲਬਾਤ ਕਰਨ ਲਈ।